ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਅੱਜ ਮੈਂ ਆਪਣੇ ਆਫਿਸ 'ਚੋਂ ਹੀ ਵੀਡੀਓ ਬਣਾ ਰਿਹਾ ਹਾਂ, ਥੋੜ੍ਹਾ ਟਾਈਮ ਸੀਗਾ ਮੇਰੇ ਕੋਲ। ਵੀਡੀਓ ਦਾ ਵਿਸ਼ਾ ਹੈ ਵੀ ਸਾਨੂੰ ਕੁਝ ਜਿਹੜੇ ਨਵੇਂ ਬੰਦੇ ਆ, ਕੁਝ ਅਣਜਾਣ ਬੰਦੇ ਆ, ਉਹਨਾਂ ਨੂੰ ਕਿੰਨੀ ਕੁ ਇਜਾਜ਼ਤ ਦੇਣੀ ਚਾਹੀਦੀ ਆਪਣੀ ਨਿੱਜੀ ਜ਼ਿੰਦਗੀ ਦੀਆਂ ਗੱਲਾਂ ਜਾਣਨ ਦੀ। ਕਈ ਵਾਰੀ ਹੁੰਦਾ ਹੈ ਵੀ ਸਾਡੇ ਕੋਈ ਨਵਾਂ ਬੰਦਾ ਸਾਨੂੰ ਮਿਲਦਾ, ਪਹਿਲੀ ਵਾਰ ਮਿਲਦਾ, ਦੂਜੀ ਵਾਰ ਜਾਂ ਤੀਜੀ ਵਾਰ ਮਿਲਦਾ ਹੈ, ਤੇ ਅਸੀਂ ਉਸ ਨੂੰ ਆਪਣੀਆਂ ਦਿਲ ਦੀਆਂ ਗੱਲਾਂ ਦੱਸਣ ਲੱਗ ਪੈਂਦੇ ਹਾਂ, ਜਾਂ ਉਹਨੂੰ ਆਪਣੇ ਘਰ 'ਚ ਇਜਾਜ਼ਤ ਦੇ ਦਿੰਦੇ ਹਾਂ ਘਰ 'ਚ ਆਉਣ ਦੀ ਜਾਂ ਮੁੜ ਮੁੜ ਆਉਣ ਦੀ। ਤੇ ਜਿਹੜੇ ਬੰਦੇ ਨੂੰ ਅਸੀਂ ਚੰਗੀ ਤਰ੍ਹਾਂ ਨਹੀਂ ਜਾਣਦੇ, ਉਹਨੂੰ ਕਿੰਨੀ ਕੁ ਇਜਾਜ਼ਤ ਦੇਣੀ ਚਾਹੀਦੀ ਹੈ ਘਰ 'ਚ ਆਉਣ ਦੀ? ਮੇਰਾ ਨਾਂ Babbu Panesar ਹੈ, ਇਹ ਇੰਟਰਨੈਟ ਦਾ ਨਾਮ ਹੈ, ਵੈਸੇ ਪੱਕਾ ਨਾਮ ਮੇਰਾ ਦਵਿੰਦਰ ਸਿੰਘ ਹੈ। ਤੇ ਮੈਂ ਆਪਣੇ ਚੈਨਲ 'ਤੇ ਤੁਹਾਡਾ ਸਵਾਗਤ ਕਰਦਾ ਤੇ ਇਸ ਤਰ੍ਹਾਂ ਦੇ ਕੁਛ ਹਲਕੇ ਫੁਲਕੇ ਵਿਸ਼ਿਆਂ 'ਤੇ ਮੇਰੇ ਵੀਡੀਓ ਹੁੰਦੇ ਆ। ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਅਸੀਂ ਕਈ ਵਾਰੀ ਨਾ ਧੋਖਾ ਖਾ ਜਾਂਦੇ ਹਾਂ। ਕੁਝ ਬੰਦੇ ਸਾਡੀ ਜ਼ਿੰਦਗੀ 'ਚ ਆਉਂਦੇ ਆ, ਅਸੀਂ ਆਪਣੀਆਂ ਦਿਲ ਦੀਆਂ ਸਾਰੀਆਂ ਗੱਲਾਂ ਖੋਲ੍ਹ ਦਿੰਦੇ ਹਾਂ, ਉਹਨਾਂ ਨੂੰ ਆਪਣੇ ਘਰ 'ਚ ਬੇਰੋਕ ਟੋਕ ਆਉਣ ਜਾਣ ਦਿੰਦੇ ਹਾਂ। ਬਾਅਦ ਵਿੱਚ ਸਾਨੂੰ ਪਤਾ ਲੱਗਦਾ ਵੀ ਉਹ ਬੰਦੇ ਖਤਰਨਾਕ ਸੱਪਾਂ ਵਰਗੇ, ਕਿ ਉਹ ਮੌਕਾ ਪਾ ਕੇ ਤੁਹਾਨੂੰ ਡੰਗ ਮਾਰ ਜਾਂਦੇ ਆ। ਸਾਰੇ ਨਹੀਂ, ਤਕਰੀਬਨ ਤਕਰੀਬਨ। ਅਸਲ 'ਚ ਅਸੀਂ ਜਦ ਉਮਰ ਜ਼ਿਆਦਾ ਹੋ ਜਾਂਦੀ ਹੈ ਨਾ ਸਾਡੀ, ਕਾਫੀ 25-30 ਸਾਲ ਤੋਂ ਉੱਤੇ ਜਦ ਹੋ ਜਾਂਦੇ ਹਾਂ, ਸਾਨੂੰ ਥੋੜ੍ਹੀ ਬਹੁਤੀ ਤਾਂ ਪਛਾਣ ਹੋ ਜਾਂਦੀ ਹੈ, ਪਰਖ ਹੋ ਜਾਂਦੀ ਹੈ ਬੰਦੇ ਦੀ ਵੀ ਇਹ ਬੰਦਾ ਕਿੱਦਾਂ ਦਾ ਹੈ, ਪਰ ਕਈ ਵਾਰੀ ਧੋਖਾ ਖਾ ਜਾਂਦੇ ਹਾਂ। ਸੋ ਮੈਂ ਨਾ ਅੱਜ ਵੀਡੀਓ 'ਚ ਇੱਕ ਕਹਾਣੀ ਵੀ ਸੁਣਾਵਾਂਗਾ, ਉਹ ਵੀ ਇਸੇ ਵਿਸ਼ੇ 'ਤੇ ਹੈ ਕਿ ਸਾਨੂੰ ਕਿੱਦਾਂ ਕਰਨੀ ਚਾਹੀਦੀ ਹੈ ਜਦੋਂ ਅਸੀਂ ਕਿਸੇ ਬੰਦੇ ਦੇ ਨਾਲ ਰਾਬਤਾ ਕਿਸੇ ਨਵੇਂ ਬੰਦੇ ਨਾਲ ਕਾਇਮ ਕਰਦੇ ਹਾਂ। ਪਹਿਲੀ ਤਾਂ ਗੱਲ, ਸ਼ੁਰੂ ਦੇ ਵਿੱਚ ਨਾ ਉਹਨੂੰ ਇੰਨੀ ਖੁੱਲ੍ਹ ਨਹੀਂ ਦੇਣੀ ਚਾਹੀਦੀ, ਆਪਣੀਆਂ ਦਿਲ ਦੀਆਂ ਗੱਲਾਂ ਨਹੀਂ ਦੱਸਣੀਆਂ ਚਾਹੀਦੀਆਂ ਜਿਹੜੀਆਂ ਤੁਸੀਂ ਆਪਣੇ ਜਿਹੜੇ ਖਾਸ ਬੰਦੇ ਹੈ ਉਹਨਾਂ ਨਾਲ ਕਰਦੇ ਹੋ, ਜਿਹੜੇ ਪਰਖਿਓ ਬੰਦੇ ਆ, ਕਈ ਸਾਲਾਂ ਤੋਂ ਤੁਹਾਡੇ ਨਾਲ ਹੈ, ਪੂਰੇ ਵਿਸ਼ਵਾਸ ਪਾਤਰ ਹੈ। ਹਮੇਸ਼ਾ ਉਸ ਬੰਦੇ ਨੂੰ ਪਹਿਲਾਂ ਸੀਮਤ ਰੱਖੋ, ਬਾਅਦ ਵਿੱਚ ਦੇਖੋ 6 ਮਹੀਨੇ 7 ਮਹੀਨੇ ਵੀ ਉਹ ਬੰਦਾ ਤੁਹਾਡੇ ਕਿੱਦਾਂ ਦਾ ਹੈ, ਕਿਤੇ ਉਹਦਾ ਵਿਵਹਾਰ ਕਿੱਦਾਂ ਦਾ ਹੈ, ਉਹਦੀ ਉੱਠਣੀ ਬਹਿਣੀ ਕਿੱਦਾਂ ਦੀ ਹੈ, ਅਤੇ ਉਹਦੀਆਂ ਗੱਲਾਂ ਕਿੱਦਾਂ ਦੀਆਂ ਹੈ, ਕਿੱਦਾਂ ਦਾ ਉਹਦਾ ਕਿਰਦਾਰ ਕਿੱਦਾਂ ਦਾ ਹੈ। ਸੋ ਇਹ ਬਹੁਤ ਜ਼ਰੂਰੀ ਹੈ। ਸਾਡੇ ਸਿਆਣੇ ਵੀ ਇੱਦਾਂ ਹੀ ਕਹਿੰਦੇ ਹੁੰਦੇ ਸੀ ਕਿ ਪਹਿਲਾਂ ਜਦੋਂ ਕੋਈ ਬੰਦਾ ਅਣਜਾਣ ਆਉਂਦਾ, ਉਹਨੂੰ ਬਾਹਰ ਬਿਠਾਲਦੇ, ਉਹਨੂੰ ਅੰਦਰ ਤੱਕ ਨਹੀਂ ਲਿਜਾਂਦੇ ਹੁੰਦੇ ਸੀ, ਕਿਉਂਕਿ ਇਹ ਚੀਜ਼ਾਂ ਨਾ, ਇਹਨਾਂ ਚੀਜ਼ਾਂ ਤੋਂ ਜਿੰਨਾ ਤੁਸੀਂ ਬਚੋਗੇ ਉਨਾ ਤੁਹਾਡਾ ਚਿੰਤਾ ਮੁਕਤ ਹੋਏਗਾ, ਕਿਉਂਕਿ ਜਦੋਂ ਟਾਈਮ ਲੰਘ ਜਾਂਦਾ ਹੈ ਨਾ, ਫਿਰ ਚਿੰਤਾਵਾਂ ਵੀ ਵੱਧ ਜਾਂਦੀਆਂ ਹੈ। ਮੈਂ ਕਹਾਣੀ ਸੁਣਾਉਣਾ ਤੁਹਾਨੂੰ ਪਹਿਲਾਂ। ਕਹਾਣੀ ਮਨ ਘੜਤ ਹੈ ਪਰ ਸਿੱਖਿਆਦਾਇਕ ਹੈ। ਬਹੁਤੀਆਂ ਕਹਾਣੀਆਂ ਮਨ ਘੜਤ ਹੀ ਹੁੰਦੀਆਂ ਹੈ, ਤੇ ਪਰ ਪੁਰਾਣੇ ਸਮਿਆਂ ਤੋਂ ਮਨ ਘੜਤ ਹੀ ਹੁੰਦੀਆਂ ਕਹਾਣੀਆਂ, ਜ਼ਿਆਦਾਤਰ ਸਿੱਖਿਆ ਲਈ ਹੀ ਬਣਾਈਆਂ ਜਾਂਦੀਆਂ ਹੈ। ਕਹਾਣੀ ਦਾ ਸ਼ੀਰਸ਼ਕ ਹੈਗਾ ਪਾਲਤੂ ਸੱਪ।
ਇਹ ਦੱਖਣੀ ਅਫਰੀਕਾ ਦੀ ਇੱਕ ਕਹਾਣੀ ਹੈ। ਉੱਥੇ ਇੱਕ ਔਰਤ ਨਾ, ਇੱਕ ਕਹਿੰਦੇ ਆ ਵੀ ਇੱਕ ਸੱਪ, ਅਜਗਰ ਟਾਈਪ ਸੱਪ, ਛੋਟਾ ਹੁੰਦਾ, ਬੱਚਾ ਹੁੰਦਾ, ਉਹਨੂੰ ਇੱਕ ਔਰਤ ਆਪਣੇ ਘਰੇ ਲੈ ਆਉਂਦੀ ਹੈ। ਉਹਨੂੰ ਬੜੇ ਪਿਆਰਾਂ ਨਾਲ ਪਾਲਦੀ ਹੈ, ਉਹਨੂੰ ਸਾਰਾ ਕੁਛ, ਉਹਦਾ ਖਾਣ ਪੀਣ ਦਾ ਧਿਆਨ ਰੱਖਦੀ, ਬਹੁਤ ਪਿਆਰ, ਉਹਦਾ ਵੀ ਬਹੁਤ ਪਿਆਰ ਉਸ ਔਰਤ ਨਾਲ ਵੱਧ ਜਾਂਦਾ ਹੈ। ਇੱਦਾਂ ਸਮਾਂ ਲੰਘਦਾ ਰਿਹਾ ਤੇ ਉਹ ਜਿਹੜਾ ਛੋਟਾ ਬੱਚਾ ਸੀਗਾ ਉਹ ਅਜਗਰ ਦਾ ਰੂਪ ਲੈ ਗਿਆ, ਪਰ ਉਹਦਾ ਪਿਆਰ ਬਹੁਤ ਸੀਗਾ ਔਰਤ ਨਾਲ। ਇੱਦਾਂ ਲੱਗਦਾ ਸੀਗਾ ਵੀ ਜਿੱਦਾਂ ਕੋਈ ਰੂਹਾਨੀ ਰਿਸ਼ਤਾ ਹੁੰਦਾ, ਤੇ ਬੜਾ ਘੁਲ ਮਿਲ ਕੇ ਰਹਿੰਦਾ ਸੀਗਾ ਪਰਿਵਾਰ ਦੇ ਨਾਲ, ਉਸ ਔਰਤ ਦੇ ਨਾਲ। ਫਿਰ ਹੋਇਆ ਕਿਆ, ਕਹਿੰਦੇ ਆ ਵੀ ਇੱਕ ਦਿਨ ਨਾ ਉਹਨੇ, ਅਜਗਰ ਨੇ, ਸੱਪ ਨੇ ਖਾਣਾ ਪੀਣਾ ਛੱਡ ਦਿੱਤਾ, ਖਾਵੇ ਨਾ ਕੁਛ ਵੀ, ਤੇ ਉਹਦਾ ਥੋੜ੍ਹਾ ਥੋੜ੍ਹਾ ਵਿਵਹਾਰ ਵੀ ਚੇਂਜ ਹੋਣ ਲੱਗ ਪਿਆ। ਉਹ ਔਰਤ ਉਹਨੂੰ ਬਹੁਤ ਕੁਛ ਖਾਣ ਨੂੰ ਦਿੰਦੀ, ਪਰ ਉਹ ਹਮੇਸ਼ਾ ਨਕਾਰ ਦਿੰਦਾ। ਤੇ ਇੱਕ ਗੱਲ ਹੋਰ ਹੋਣ ਲੱਗ ਪਈ, ਉਹ ਔਰਤ ਨੂੰ ਨਾ ਕਈ ਵਾਰੀ ਬੜੇ ਪਿਆਰ ਦੇ ਨਾਲ ਕੁੰਡਲ ਜਿਹੇ ਮਾਰਦਾ ਰਹਿੰਦਾ ਸੀਗਾ। ਕੁੰਡਲ ਮਾਰੀ ਜਾਣੀ ਉਹਨੇ ਔਰਤ ਨੂੰ, ਤੇ ਉਹ ਔਰਤ ਨੂੰ ਲੱਗਿਆ ਵੀ ਵੈਸੇ ਹੀ ਪਿਆਰ ਕਰਦਾ ਹੈ, ਪਰ ਭੁੱਖ ਜਿਹੜੀ ਨਹੀਂ ਲੱਗਦੀ ਸੀ ਉਹਦੀ ਉਹਨੂੰ ਚਿੰਤਾ ਹੋਣ ਲੱਗ ਪਈ ਔਰਤ ਨੂੰ। ਉਹ ਉਹਨੂੰ ਡਾਕਟਰ ਕੋਲ ਲੈ ਕੇ ਗਈ ਵੀ ਮੈਂ ਚੈੱਕ ਕਰਾਵਾਂ ਵੀ ਡਾਕਟਰ ਕੋਲ ਵੀ ਖਾਂਦਾ ਕਿਉਂ ਨਹੀਂ ਇਹ, ਅੱਗੇ ਤਾਂ ਬੜਾ ਵਧੀਆ ਖਾਂਦਾ ਪੀਂਦਾ ਸੀ। ਫਿਰ ਉਹ ਜਾਨਵਰਾਂ ਦੇ ਹਸਪਤਾਲ ਜਦੋਂ ਗਈ ਤਾਂ ਡਾਕਟਰ ਨੇ ਚੈੱਕ ਕੀਤਾ ਅਜਗਰ ਨੂੰ, ਤਾਂ ਉਹਨੇ ਜਿਹੜੀ ਗੱਲ ਦੱਸੀ ਔਰਤ ਨੂੰ, ਉਹਦੀ ਰੂਹ ਕੰਬ ਗਈ। ਮਤਲਬ ਉਹਨੂੰ ਲੱਗਿਆ ਵੀ ਇਹ ਕੀ ਹੋ ਗਿਆ। ਡਾਕਟਰ ਕਹਿੰਦਾ, ਇਹ ਸੱਪ ਭੁੱਖਾ ਭੱਖਾ ਕੋਈ ਨਹੀਂ ਹੈਗਾ, ਇਹ ਸਿਰਫ ਤੁਹਾਨੂੰ ਖਾਣ ਦੀ ਤਿਆਰੀ ਕਰ ਰਿਹਾ। ਇਹ ਤਾਂ ਕਈ ਦਿਨਾਂ ਤੋਂ ਭੁੱਖ ਆਪਣੀ ਖਾ ਨਹੀਂ ਰਿਹਾ ਕੁਛ, ਤੇ ਭਲੇਸ ਤੁਹਾਨੂੰ ਤਾਂ ਮਾਰ ਰਿਹਾ, ਆਲੇ ਦੁਆਲੇ ਤੁਹਾਡਾ ਨਾਪਾ ਲੈ ਰਿਹਾ ਵੀ ਕਿੰਨੇ ਕੁ ਮੈਂ ਭੁੱਖ ਰੱਖਾਂ ਤੇ ਮੈਂ ਇਹ ਖਾਵਾਂ ਤਾਂ ਮੈਂ ਇਹ ਲੰਘਾ ਸਕਾਂ। ਬਸ ਸਮਾਂ ਉਡੀਕ ਰਿਹਾ ਇਹੋ, ਮੌਕਾ ਪੈਣ 'ਤੇ ਇਹੋ ਤੁਹਾਨੂੰ ਖਾਏਗਾ। ਬਸ ਉੱਥੋਂ ਔਰਤ ਨੇ ਕਿਹਾ ਵੀ ਇਹਨੂੰ ਜਾਨਵਰ ਨੂੰ ਮਾਰ ਦਿਓ। ਇਸ ਕਹਾਣੀ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ? ਇਹ ਸਿੱਖਿਆ ਮਿਲਦੀ ਹੈ ਵੀ ਸਾਡੀ ਜ਼ਿੰਦਗੀ 'ਚ ਕਈ ਵਾਰੀ ਇੱਦਾਂ ਦੇ ਸੱਪਾਂ ਵਰਗੇ ਬੰਦੇ ਆ ਜਾਂਦੇ ਹੈ ਅਣਜਾਣੇ 'ਚ। ਉਹ ਸਾਡੇ ਬਹੁਤ ਨੇੜੇ ਨੇੜੇ ਰਹਿੰਦੇ ਹੈ, ਬੜਾ ਮਿੱਠਾ ਬੋਲਦੇ ਆ, ਬੜਾ ਪਿਆਰ ਦਾ ਨਾਟਕ ਕਰਦੇ ਆ, ਪਰ ਉਹ ਕੋਈ ਮੌਕਾ ਲੱਭ ਰਹੇ ਹੁੰਦੇ ਆ ਡੰਗ ਮਾਰਨ ਦਾ। ਸੋ ਸਾਰੇ ਨਹੀਂ ਹੁੰਦੇ, ਪਰ ਹੁੰਦੇ ਆ। ਸੋ ਇਹੋ ਜਿਹੇ ਬੰਦਿਆਂ ਤੋਂ ਬਚਣ ਦੀ ਲੋੜ ਹੈ। ਜ਼ਿੰਦਗੀ 'ਚ ਨਾ ਹਮੇਸ਼ਾ ਜਿਹੜੇ ਮਿੱਤਰ ਦੋਸਤ ਹੈ, ਬਹੁਤੇ ਜ਼ਿਆਦਾ ਨਹੀਂ ਰੱਖਣੇ ਚਾਹੀਦੇ, ਸੀਮਤ ਚਾਹੀਦੇ ਹੈ ਤੇ ਵਿਸ਼ਵਾਸ ਵਾਲੇ ਚਾਹੀਦੇ ਹੈ। ਹਾਂ, ਇਹ ਨਹੀਂ ਕਹਿੰਦਾ ਵੀ ਤੁਸੀਂ ਉਹੀ ਬੰਦੇ ਰੱਖਣੇ ਜਿਨ੍ਹਾਂ ਦਾ ਤੁਹਾਡੇ ਬਰਾਬਰ ਹੀ ਰੁਤਬਾ ਹੋਵੇ। ਨਹੀਂ, ਰੁਤਬਾ ਮਾੜਾ ਮੋਟਾ ਅੱਗੇ ਪਿੱਛੇ ਹੋ ਜਾਵੇ, ਪਰ ਧੋਖੇਬਾਜ਼ ਨਾ ਹੋਵੇ।
ਸੱਪਾਂ ਵਰਗੇ ਨਾ ਹੋਣ। ਕਹਿੰਦੇ ਹੀ ਹੈ ਵੀ ਸਿਆਣੇ ਕਿ ਸੱਪ ਕਿਸੇ ਦੇ ਮਿੱਤ ਨਹੀਂ ਹੁੰਦੇ, ਚਾਹੇ ਦੁੱਧ ਪਿਆਈ ਜਾਓ, ਡੰਗ ਤਾਂ ਤੁਹਾਨੂੰ ਮਾਰਨਗੇ ਹੀ। ਕਿਉਂਕਿ ਉਹ ਜਾਨਵਰ ਦੀ ਫਿਤਰਤ ਹੈ, ਉਹਦਾ ਕਸੂਰ ਨਹੀਂ ਹੈਗਾ ਸੱਪ ਦਾ, ਉਹਦੀ ਫਿਤਰਤ ਹੈ ਇਹੋ ਡੰਗ ਮਾਰਨਾ। ਸਾਰਿਆਂ ਦੀਆਂ ਅਲੱਗ-ਅਲੱਗ ਫਿਤਰਤਾਂ ਹੁੰਦੀਆਂ ਹੈ ਤੇ ਬੰਦਾ ਨਾ ਆਪਣੇ ਆਪ ਨੂੰ ਜਾਨਵਰਾਂ ਦੇ ਨਾਲ ਵੀ ਕੰਪੇਅਰ ਕਰਦਾ ਰਹਿੰਦਾ ਹੈ। ਜਿੱਦਾਂ ਸ਼ੇਰ ਨੂੰ ਤਾਕਤਵਰ ਸਮਝਦਾ ਹੈ, ਬਾਜ ਨੂੰ ਤੇਜ਼, ਮਤਲਬ ਤੇਜ਼ ਨਿਸ਼ਾਨੇ ਵਾਲਾ, ਅੱਖ ਵਾਲਾ, ਤੇ ਲੂੰਬੜੀ ਨੂੰ ਕਹਿ ਦਿੰਦਾ ਵੀ ਸ਼ੈਤਾਨ ਹੈ। ਮਤਲਬ ਬਹੁਤ ਕੁਛ ਹੈ, ਬੰਦਾ ਕੰਪੇਅਰ ਇਹਨਾਂ ਨਾਲ ਕਰਦਾ ਹੁੰਦਾ, ਪਰ ਇਹ ਫਿਤਰਤਾਂ ਬੰਦੇ 'ਚ ਹੀ ਹੁੰਦੀਆਂ ਹੈ। ਉਹ ਤਾਂ ਕੁਦਰਤੀ ਫਿਤਰਤ ਹੈ, ਉਹ ਤਾਂ ਉਹ ਜਾਨਵਰ ਦੀ ਫਿਤਰਤ ਹੈ ਸੱਪ ਦੀ। ਇਹ ਸਾਰੀਆਂ ਫਿਤਰਤਾਂ ਜਿਹੜੀਆਂ ਹੁੰਦੀਆਂ ਹੈ ਨਾ, ਆਦਤਾਂ ਜਾਨਵਰਾਂ ਦੀਆਂ, ਸਭ ਬੰਦੇ 'ਚ ਹੁੰਦੀਆਂ ਹੀ ਹੈ। ਹਰੇਕ ਬੰਦਾ ਆਪਣਾ ਮੌਕੇ ਤੇ ਰੰਗ ਦਿਖਾਲਦਾ ਹੀ ਹੁੰਦਾ ਹੈ। ਸੋ ਇੱਦਾਂ ਦੇ ਫਿਤਰਤ ਵਾਲੇ ਬੰਦੇ ਤੋਂ ਬਚਣਾ ਬਹੁਤ ਜ਼ਰੂਰੀ ਹੈ। ਮਤਲਬ ਉਨਾ ਕੁ ਹੀ ਰੱਖੋ ਹਰੇਕ ਬੰਦੇ ਦੇ ਨਾਲ ਜਿੰਨਾ ਜ਼ਰੂਰੀ ਹੈ। ਸਿਰਫ ਉਹੀ ਵਿਸ਼ਵਾਸ ਵਾਲੇ ਬੰਦਿਆਂ ਦੇ ਨਾਲ ਹੀ ਗੱਲਬਾਤ ਆਪਣੀ ਦਿਲ ਦੀ ਖੋਲ੍ਹਣੀ ਚਾਹੀਦੀ ਹੈ, ਸਾਰਿਆਂ ਅੱਗੇ ਨਹੀਂ। ਕਹਿੰਦੇ ਆ ਵੀ ਸਿਆਣੇ ਵੀ ਕਹਿੰਦੇ ਹੁੰਦੇ ਆ ਵੀ ਰੋਟੀ ਦੁਨੀਆ ਤੋਂ ਲੁਕੋ ਕੇ ਖਾਣੀ ਚਾਹੀਦੀ ਹੈ, ਵੀ ਹਰੇਕ ਮੂਹਰੇ ਨਹੀਂ ਦੱਸ ਦੇਣਾ ਚਾਹੀਦਾ ਮੇਰੇ ਕੋਲ ਆਹ ਕੁਛ ਹੈ, ਆਹ ਕੁਛ ਹੈ, ਮੇਰਾ ਇੱਦਾਂ ਹੈ, ਇਹਦੇ ਨਾਲ ਮੇਰਾ ਰਿਸ਼ਤਾ ਇੱਦਾਂ ਹੈ, ਇਹਦੇ ਨਾਲ ਉੱਦਾਂ ਹੈ। ਸੋ ਇਹ ਚੀਜ਼ਾਂ ਅੱਗੇ ਜਾ ਕੇ ਬਹੁਤ ਅਫੈਕਟ ਕਰਦੀਆਂ ਹੈ, ਤੁਹਾਡੇ ਪ੍ਰਭਾਵ ਪਾਉਂਦੀਆਂ ਤੁਹਾਡੇ ਰਿਸ਼ਤਿਆਂ 'ਤੇ, ਤੇ ਤੁਹਾਡੇ ਵਿਗੜ ਵੀ ਸਕਦੇ ਆ ਇਹਨਾਂ ਚੀਜ਼ਾਂ ਨਾਲ ਰਿਸ਼ਤੇ। ਸੋ ਉਨਾ ਕੁ ਹੀ ਰੱਖਣਾ ਚਾਹੀਦਾ ਹੈ। ਸੋ ਇਹ ਸੀਗੀ ਵੀਡੀਓ। ਉਮੀਦ ਕਰਦਾ ਵੀਡੀਓ ਤੁਹਾਨੂੰ ਠੀਕ ਲੱਗੀ ਹੋਏਗੀ। ਮੈਂ ਆਪਣੇ ਵੱਲੋਂ ਤਾਂ ਕੋਸ਼ਿਸ਼ ਕਰਦਾ ਰਹਿੰਦਾ ਹੁੰਦਾ, ਇਸ ਤਰ੍ਹਾਂ ਦੀ ਵੀਡੀਓ ਪਾਉਂਦਾ ਹੁੰਦਾ ਮੈਂ। ਜੇ ਚੰਗਾ ਲੱਗਿਆ ਤੇ ਚੰਗੀ ਲੱਗੀ ਹੈ ਨਾ ਵੀਡੀਓ ਉਹ, ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਬਸ ਇਹੀ ਕੁਝ ਹੈ। ਅੱਜ ਆਫਿਸ 'ਚ ਸੀਗਾ ਮੈਂ, ਤੇ ਮੈਂ ਤੁਹਾਨੂੰ ਆਫਿਸ ਵੀ ਦਿਖਾਲਦਾ ਆਪਣਾ, ਲਾਸਟ 'ਚ ਦਿਖਾਣਾ ਮੈਂ, ਕਿਉਂਕਿ ਮੈਂ ਪਹਿਲਾਂ ਵੀਡੀਓ ਬਣਾਉਣੀ ਚਾਹੁੰਦਾ ਸੀਗਾ, ਫਿਰ ਆਫਿਸ ਤੁਹਾਨੂੰ ਦਿਖਾ ਦੇਵਾਂ ਆਪਣਾ। ਆਹ ਮੇਰਾ ਆਫਿਸ ਹੈ ਜੀ, ਆਹ ਮੇਰਾ ਪੀਸੀ ਹੈ, ਆਹ ਤਾਂ ਬਾਕੀ ਹੋਰ ਪੀਸੀ ਹੈ। ਇੱਕ ਮਿੰਟ। ਸਾਡਾ ਸੀਜ਼ਨਲ ਕੰਮ ਹੁੰਦਾ, ਸਾਡਾ 6-7 ਕੁ ਮਹੀਨੇ ਦਾ ਕੰਮ ਹੁੰਦਾ ਜਿਹੜਾ ਜ਼ਿਆਦਾ ਜ਼ੋਰਾਂ ਦਾ ਹੁੰਦਾ ਹੈ। ਤੇ ਇਹਨਾਂ ਦਿਨਾਂ 'ਚ ਤਾਂ ਛੁੱਟੀਆਂ ਨਾਲ ਦਾ ਹੀ ਕੰਮ ਹੁੰਦਾ ਹੈ। ਉਹ ਅੱਜ ਕੰਮ ਨਹੀਂ, ਇੱਕ ਦੋ ਬੰਦਿਆਂ ਦਾ ਕੰਮ ਤਾਂ ਹੈਗਾ ਆ, ਤੇ ਮੈਂ ਕਰ ਵੀ ਰਿਹਾ ਸੀਗਾ, ਤੇ ਮੈਂ ਹੁਣ ਥੋੜ੍ਹਾ ਜਿਹਾ ਵਿਹਲਾ ਹੋ ਗਿਆ ਸੀ। ਮੈਂ ਕਿਹਾ ਚਲੋ ਵੀਡੀਓ ਇੱਕ ਬਣਾ ਹੀ ਲੈਂਦੇ, ਦਿਮਾਗ 'ਚ ਇੱਕ ਵਿਸ਼ਾ ਸੀ, ਕਈ ਦਿਨਾਂ ਤੋਂ ਨਹੀਂ ਬਣ ਰਹੀ ਸੀ। ਮਿਲਦੇ ਹਾਂ ਅਗਲੀ ਕਿਸੇ ਵੀਡੀਓ 'ਚ, ਤੇ ਜਲਦੀ ਮਿਲਾਂਗੇ। ਹੁਣ ਬਣਾਉਣੇ ਆ, ਹੁਣ ਲਗਾਤਾਰ ਕੁਛ ਬਣਾਉਣਾ ਮੈਂ ਵੀਡੀਓ, ਕਿਉਂਕਿ ਪਹਿਲਾਂ ਕੰਮਾਂ ਕਾਰਾਂ 'ਚ ਬਿਜ਼ੀ ਸੀਗਾ। ਸੋ ਤੁਹਾਡਾ ਦਿਨ ਸ਼ੁਭ ਰਹੇ, ਖੁਸ਼ ਰਹੋ, ਸਲਾਮਤ ਰਹੋ, ਰੱਬ ਰਾਖਾ।